ਦੋ ਧਿਰਾਂ ਦੇ ਵਿੱਚ ਹੋਈ ਖੂਨੀ ਲੜਾਈ, ਇੱਕ ਧਿਰ ਨੇ ਦੂਜੀ ਧਿਰ ਤੇ ਕੁਹਾੜੀ ਦੇ ਨਾਲ ਕੀਤਾ ਹਮਲਾ, ਦੋਨਾਂ ਧਿਰਾਂ ਦੇ ਲੋਕ ਹੋਏ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜੀ ਹਾਂ, ਇਹ ਖਬਰ ਅਬੋਹਰ ਦੇ ਪਿੰਡ ਪੰਚਕੋਸੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ। ਇਹ ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਖੂਨੀ ਰੂਪ ਧਾਰਨ ਕਰ ਜਾਂਦੀ ਹੈ। ਇੱਕ ਧਿਰ ਨੇ ਦੂਜੀ ਧਿਰ ਤੇ ਕੁਹਾੜੀ ਦੇ ਨਾਲ ਹਮਲਾ ਕੀਤਾ, ਜਿਸ ਦੇ ਹੱਥ ਦੇ ਵਿੱਚ ਜੋ ਆਇਆ ਚਲਾ ਦਿੱਤਾ, ਇੱਥੋਂ ਤੱਕ ਕਿ ਲੋਕਾਂ ਦੇ ਸਿਰ ਵੀ ਪਾੜ ਗਏ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਦਰਅਸਲ ਹੋਇਆ ਇਵੇਂ ਕਿ ਪਿੰਡ ਪੰਚਕੋਸੀ ਦੇ ਰਹਿਣ ਵਾਲੇ ਸੁਨੀਲ ਕੁਮਾਰ ਦਾ ਇਹ ਕਹਿਣਾ ਹੈ ਕਿ ਗੁਆਂਢ ਦੇ ਵਿੱਚ ਰਹਿਣ ਵਾਲਾ ਕੁਲਦੀਪ ਕੁਮਾਰ ਉਹਨਾਂ ਦੀ ਨੂੰਹ ਤੇ ਮਾੜੀ ਨਜ਼ਰ ਰੱਖਦਾ ਸੀ। ਪਹਿਲਾਂ ਵੀ ਇਸ ਗੱਲ ਨੂੰ ਲੈ ਕੇ ਕਈ ਵਾਰ ਦੋਨਾਂ ਧਿਰਾਂ ਦੇ ਵਿੱਚ ਗੱਲਬਾਤ ਹੋਈ, ਇੱਥੋਂ ਤੱਕ ਕਿ ਮਾਮਲਾ ਪੰਚਾਇਤ ਤੱਕ ਵੀ ਪਹੁੰਚਿਆ ਸੀ ਤੇ ਉਸ ਵੇਲੇ ਪੰਚਾਇਤ ਨੇ ਇਹ ਮਾਮਲਾ ਸੁਲਝਾ ਦਿੱਤਾ ਸੀ, ਦੋਨਾਂ ਧਿਰਾਂ ਦੇ ਵਿੱਚ ਰਾਜੀਨਾਮਾ ਹੋ ਗਿਆ ਸੀ। ਸੁਨੀਲ ਕੁਮਾਰ ਦਾ ਕਹਿਣਾ ਹੈ ਕਿ ਉਹ ਮਜ਼ਦੂਰੀ ਕਰਦਾ ਹੈ ਤੇ ਅੱਜ ਜਦੋਂ ਉਹ ਮਜ਼ਦੂਰੀ ਕਰਕੇ ਘਰ ਵਾਪਸ ਆ ਰਿਹਾ ਸੀ ਤਾਂ ਗੁਆਂਢ ਵਿੱਚ ਰਹਿਣ ਵਾਲੇ ਕੁਲਦੀਪ ਕੁਮਾਰ ਨੇ ਉਸ ਤੇ ਕੁਹਾੜੀ ਦੇ ਨਾਲ ਹਮਲਾ ਕਰ ਦਿੱਤਾ ਤੇ ਜਦੋਂ ਸੁਨੀਲ ਕੁਮਾਰ ਦੇ ਪਿਤਾ ਓਮ ਪ੍ਰਕਾਸ਼, ਉਸ ਦਾ ਭਰਾ ਕਾਲੂ ਰਾਮ ਤੇ ਹੋਰ ਪਰਿਵਾਰਿਕ ਮੈਂਬਰ ਉਸ ਨੂੰ ਬਚਾਉਣ ਦੇ ਲਈ ਆਏ ਤਾਂ ਕੁਲਦੀਪ ਕੁਮਾਰ ਨੇ ਹੋਰ ਲੋਕ ਵੀ ਸੱਦ ਲਏ ਤੇ ਉਹਨਾਂ ਤੇ ਵੀ ਹਮਲਾ ਕਰ ਦਿੱਤਾ, ਜਿਸ ਦੌਰਾਨ ਸੁਨੀਲ ਕੁਮਾਰ ਤੇ ਉਸ ਦਾ ਪਿਤਾ ਓਮ ਪ੍ਰਕਾਸ਼ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਹੋਰਾਂ ਦੇ ਵੀ ਸੱਟਾਂ ਲੱਗੀਆਂ ਨੇ। ਪਰੰਤੂ ਦੂਸਰੇ ਪਾਸੇ ਕੁਲਦੀਪ ਕੁਮਾਰ ਦਾ ਇਹ ਕਹਿਣਾ ਹੈ ਕਿ ਉਸਨੇ ਅਜਿਹਾ ਕੁਝ ਨਹੀਂ ਕੀਤਾ। ਉਸਨੇ ਕਿਹਾ ਕਿ ਪਹਿਲਾਂ ਉਸਦੀ ਗੱਲਬਾਤ ਇਸ ਗੁਆਂਢ ਵਿੱਚ ਰਹਿਣ ਵਾਲੀ ਔਰਤ ਦੇ ਨਾਲ ਹੁੰਦੀ ਸੀ, ਪਰੰਤੂ ਉਸ ਵੇਲੇ ਰਾਜੀਨਾਮਾ ਹੋ ਗਿਆ ਸੀ। ਉਸ ਦਾ ਕਹਿਣਾ ਹੈ ਕਿ ਉਸਨੇ ਸੁਨੀਲ ਕੁਮਾਰ ਤੇ ਹਮਲਾ ਨਹੀਂ ਕੀਤਾ, ਬਲਕਿ ਸੁਨੀਲ ਕੁਮਾਰ ਨੇ ਉਸ ਤੇ ਹਮਲਾ ਕੀਤਾ ਹੈ ਤੇ ਨਾਲ ਹੀ ਉਸ ਦੇ ਜਿਹੜੇ ਹੋਰ ਪਰਿਵਾਰਿਕ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਮਹਿੰਦਰ ਹੈ, ਬੀਰਬਲ ਹੈ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਕਿਸ ਧਿਰ ਨੇ ਕੀ ਕਿਹਾ, ਕਿਸ ਧਿਰ ਦਾ ਕਸੂਰ ਹੈ, ਇਹ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਜਾਂਚ ਦਾ ਵਿਸ਼ਾ ਹੈ। ਜਾਂਚ ਕਰਨ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਕਿਸ ਨੇ ਪਹਿਲ ਕੀਤੀ ਸੀ ਇਸ ਲੜਾਈ ਦੀ। ਤੇ ਹੁਣ ਜਿਹੜਾ ਸੁਨੀਲ ਕੁਮਾਰ ਹੈ, ਉਸ ਦਾ ਪਿਤਾ ਓਮ ਪ੍ਰਕਾਸ਼ ਹੈ ਤੇ ਦੂਸਰੀ ਧਿਰ ਦਾ ਜਿਹੜਾ ਮਹਿੰਦਰ ਹੈ, ਇਹ ਤਿੰਨੋਂ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਇੱਥੋਂ ਤੱਕ ਕਿ ਸੁਨੀਲ ਕੁਮਾਰ ਤੇ ਓਮ ਪ੍ਰਕਾਸ਼ ਦੇ ਸਿਰ ਤੇ ਗਹਿਰੀਆਂ ਸੱਟਾਂ ਨੇ। ਸੁਨੀਲ ਕੁਮਾਰ ਦਾ ਤਾਂ ਸਿਰ ਹੀ ਪਾੜ ਗਿਆ, ਉਸ ਦੇ ਸਿਰ ਤੇ ਅਠਾਰਾਂ ਤੋਂ ਵੀਹ ਟਾਂਕੇ ਲੱਗੇ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਉਸ ਨੂੰ ਲੰਮਾ ਸਮਾਂ ਆਰਾਮ ਕਰਨ ਦੀ ਵੀ ਜ਼ਰੂਰਤ ਹੈ ਤੇ ਹੁਣ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਹੋਵੇਗੀ, ਫਿਰ ਸਾਹਮਣੇ ਗੱਲ ਆਵੇਗੀ ਕਿ ਆਖਿਰ ਇਸ ਲੜਾਈ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ, ਕੁਹਾੜੀ ਕਿਸ ਨੇ ਚਲਾਈ ਹੈ, ਕਿਸ ਨੇ ਕਿਸ ਦੇ ਸਿਰ ਦੇ ਉੱਪਰ ਸੱਟਾਂ ਮਾਰੀਆਂ ਨੇ, ਜਿਸ ਦੇ ਨਾਲ ਇਹ ਜਿਹੜੇ ਲੋਕ ਨੇ ਇੰਨਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।